ਕਹਿੰਦੇ ਹੁਣ ਮੁਕਾਬਲਾ ਡਰੋਨ ਦਾ ਡਰੋਨ ਦੇ ਨਾਲ ਹੀ ਕਰਾਂਗੇ। ਤਾਂ ਦੇਖ ਸਕਦੇ ਹੋ, ਨਵਾਂ ਡੱਬਾ ਹੁਣੇ ਖੋਲ੍ਹਿਆ ਔਰ ਹੁਣੇ ਡਰੋਨ ਇਹਨਾਂ ਨੇ ਹੱਥ ਦੇ ਵਿੱਚ ਫੜ ਕੇ ਉਡਾਉਣ ਲੱਗੇ ਨੇ।
ਜਿੱਦਾਂ ਕਹਿੰਦੇ ਲੋਹੇ ਨੂੰ ਲੋਹਾ ਕੱਟਦਾ ਹੈ, ਤਾਂ ਡਰੋਨ ਦਾ ਮੁਕਾਬਲਾ ਹੁਣ ਡਰੋਨ ਹੀ ਕਰੇਗਾ। ਅੱਥਰੂ ਗੈਸ ਦੇ ਗੋਲੇ ਸੁੱਟਣ ਆਏਗਾ ਤਾਂ ਇਹ ਡਰੋਨ ਨੂੰ ਉਸਦੇ ਪਰਾਂ ਦੇ ਵਿੱਚ ਫਸਾ ਕੇ ਉਹ ਡਰੋਨ ਨੂੰ ਸੁੱਟਣ ਦੀ ਕੋਸ਼ਿਸ਼ ਕਰਾਂਗੇ।
ਤਾਂ ਕੀ ਲੱਗਦਾ ਉਸ ਹੈਵੀ ਡਰੋਨ ਦੇ ਮੂਹਰੇ ਇਹ ਟਿਕ ਪਾਊਗਾ ਔਰ ਉਸ ਦਾ ਮੁਕਾਬਲਾ ਕਰ?
ਕਿੱਡਾ ਵੱਡਾ ਮਰਜ਼ੀ ਡਰੋਨ ਹੋਵੇ ਤਾਂ ਉਹਨੇ ਡੈਮੇਜ ਹੋ ਗਿਆ ਤਾਂ ਨੀਚੇ ਗਿਰਨਾ ਹੀ ਗਿਰਨਾ ਹੈ।
Shambhu border ਤੇ ਮੌਜੂਦ ਹਾਂ, ਜਿੱਥੇ 2 ਦਿਨ haryana police ਦੇ ਵੱਲੋਂ ਡਰੋਨ ਦੇ ਰਾਹੀਂ ਅੱਥਰੂ ਗੈਸ ਦੇ ਗੋਲੇ ਦਾਗੇ ਗਏ, ਤਾਂ ਹੁਣ ਕਿਸਾਨਾਂ ਨੇ ਉਹਦਾ ਵੀ ਤੋੜ ਲੱਭ ਲਿੱਤਾ, ਆਪਣਾ ਡਰੋਨ ਲਿਆਏ ਨੇ। ਕਹਿੰਦੇ ਹੁਣ ਮੁਕਾਬਲਾ ਡਰੋਨ ਦਾ ਡਰੋਨ ਦੇ ਨਾਲ ਹੀ ਕਰਾਂਗੇ। ਤਾਂ ਦੇਖ ਸਕਦੇ ਹੋ, ਨਵਾਂ ਡੱਬਾ ਹੁਣੇ ਖੋਲ੍ਹਿਆ ਔਰ ਹੁਣੇ ਡਰੋਨ ਇਹਨਾਂ ਨੇ ਹੱਥ ਦੇ ਵਿੱਚ ਫੜ ਕੇ ਉਡਾਉਣ ਲੱਗੇ ਨੇ। ਕਹਿੰਦੇ ਡਰੋਨ ਹਵਾ 'ਚ ਅੱਜ ਅਸੀਂ ਉਡਾਵਾਂਗੇ, ਭਾਵੇਂ ਹਰਿਆਣੇ ਵਾਲੇ ਨਹੀਂ ਉਡਾ ਰਹੇ, ਪਰ ਅਸੀਂ ਆਪਣਾ ਡਰੋਨ ਇੱਧਰੋਂ ਉਡਾ ਕੇ ਉਹ ਡਰੋਨ ਦਾ ਮੁਕਾਬਲਾ ਕਰਾਂਗੇ, ਟਾਕਰਾ ਕਰਾਂਗੇ। ਹਾਂਜੀ ਬਾਈ ਜੀ, 2 ਦਿਨ ਤਾਂ ਬਹੁਤ ਅੱਥਰੂ ਗੈਸ ਦੇ ਗੋਲੇ ਦਾਗੇ ਉਹਨਾਂ ਨੇ, ਤਾਂ ਕੱਲ੍ਹ ਪਤੰਗ ਦੇ ਨਾਲ ਵੀ ਡਰੋਨ ਡੇਗ ਲਿਆ ਸੀਗਾ। ਅੱਜ ਕੀ ਫਿਰ ਤੋੜ ਲੱਭਿਆ, ਅੱਜ ਆਪਣਾ ਡਰੋਨ ਲਿਆਏ?
ਜਿੱਦਾਂ ਕਹਿੰਦੇ ਲੋਹੇ ਨੂੰ ਲੋਹਾ ਕੱਟਦਾ ਹੈ, ਤਾਂ ਡਰੋਨ ਦਾ ਮੁਕਾਬਲਾ ਹੁਣ ਡਰੋਨ ਹੀ ਕਰੇਗਾ। ਕਿਸਾਨ ਹੁਣ ਕਿਸਾਨ ਨਹੀਂ, ਕਿਸਾਨ ਵੀ ਇੰਜੀਨੀਅਰ ਦੇ ਪੁੱਤ ਬਣ ਚੁੱਕੇ ਹਾਂ ਅਸੀਂ, ਇੰਜੀਨੀਅਰ ਹਾਂ ਅਸੀਂ ਖੁਦ, ਮੈਂ ਮਕੈਨੀਕਲ ਇੰਜੀਨੀਅਰ ਹਾਂ। ਅਸੀਂ ਕੱਲ੍ਹ ਸਕੀਮ ਲਾਈ ਹੈ ਵੀ ਸਾਨੂੰ ਪਰੇਸ਼ਾਨ ਬਹੁਤ ਜ਼ਿਆਦਾ ਕੀਤਾ। ਅਸੀਂ ਮਤਲਬ ਬਿਲਕੁਲ ਫਰੰਟ 'ਤੇ ਸੀਗੇ, ਤਾਂ ਸਾਨੂੰ ਬਿਲਕੁਲ ਵੀ ਨਾ ਸਾਹ ਦੀ ਪ੍ਰੋਬਲਮ ਆ, ਦੇਖਣ ਦੀ ਪ੍ਰੋਬਲਮ, ਆਪਣੀ ਮਤਲਬ ਗਰਾਊਂਡ ਛੱਡ ਕੇ ਭੱਜਣ ਵਾਲੀ ਇੱਕ ਸਿਚੁਏਸ਼ਨ ਬਣ ਜਾਂਦੀ ਸੀਗੀ। ਪਰ ਅਸੀਂ ਉਹਦਾ ਤੋੜ ਲੱਭਣ ਲਈ ਦੇਸੀ ਜੁਗਾੜ ਵੀ ਲਾਇਆ ਹੈ ਵੀ ਜਦੋਂ ਉਹਨਾਂ ਦਾ ਡਰੋਨ ਸਾਡੇ ਇੱਧਰ ਆਏਗਾ ਬੰਬ ਸੁੱਟਣ ਦਾ, ਅੱਥਰੂ ਗੈਸ ਦੇ ਗੋਲੇ ਸੁੱਟਣ ਆਏਗਾ, ਤਾਂ ਇਹ ਡਰੋਨ ਨੂੰ ਉਸਦੇ ਪਰਾਂ ਦੇ ਵਿੱਚ ਫਸਾ ਕੇ ਉਹ ਡਰੋਨ ਨੂੰ ਸੁੱਟਣ ਦੀ ਕੋਸ਼ਿਸ਼ ਕਰਾਂਗੇ। ਇਹ ਜ਼ਰੂਰ ਸਾਡਾ ਜੋ ਹੈ ਪਲਾਨ ਸਕਸੈਸਫੁਲ ਹੋਏਗਾ।
ਹਾਲਾਂਕਿ ਤਕਨੀਕ ਤੁਹਾਡੀ ਵਧੀਆ, ਆਈਡੀਆ ਵਧੀਆ, ਪਰ ਜੇ ਉਹਨਾਂ ਦੇ ਡਰੋਨ ਦੀ ਗੱਲ ਕਰੀਏ ਤਾਂ ਬੜਾ ਹੈਵੀ ਡਰੋਨ ਹੈ ਉਹਨਾਂ ਦਾ। ਤਾਂ ਕੀ ਲੱਗਦਾ ਉਸ ਹੈਵੀ ਡਰੋਨ ਦੇ ਮੂਹਰੇ ਇਹ ਟਿਕ ਪਾਊਗਾ ਔਰ ਉਸ ਦਾ ਮੁਕਾਬਲਾ ਕਰ ਪਾਊਗਾ?
ਬਿਲਕੁਲ ਜੀ ਬਿਲਕੁਲ, ਇਹ ਵੀ ਬਹੁਤ ਹੈਵੀ ਡਰੋਨ ਹੈ। ਜਦੋਂ ਇਹਦਾ ਇੱਕ ਪਰ ਡੈਮੇਜ ਹੋ ਜਾਂਦਾ ਹੈ ਤਾਂ ਕਿੱਡਾ ਕਿੱਡਾ ਵੱਡਾ ਮਰਜ਼ੀ ਡਰੋਨ ਹੋਵੇ ਤਾਂ ਉਹਨੇ ਡੈਮੇਜ ਹੋ ਗਿਆ ਤਾਂ ਨੀਚੇ ਗਿਰਨਾ ਹੀ ਗਿਰਨਾ ਹੈ। ਸਾਨੂੰ ਸਿਰਫ ਇੱਕ ਉਹਦਾ ਪਰ ਡੈਮੇਜ ਕਰਨ ਦਾ ਮਤਲਬ ਹੈ। ਜਦੋਂ ਇੱਕ ਵਾਰੀ ਪਰ ਡੈਮੇਜ ਹੋ ਜਾਂਦੇ ਨੇ ਤਾਂ ਬਿਲਕੁਲ ਡੈਮੇਜ ਹੋਏਗਾ।
ਤਾਂ ਮਤਲਬ ਤੁਹਾਡਾ ਮੇਨ ਮਕਸਦ ਇਹੀ ਹੈ ਕਿ ਉਧਰਲਾ ਡਰੋਨ ਨੀਚੇ ਡੇਗਣਾ, ਉਹਨਾਂ ਨੂੰ ਡੈਮੇਜ ਕਰਨਾ ਹੈ, ਕੋਈ ਹੋਰ ਤਰੀਕੇ ਦੇ ਨਾਲ, ਕਿਸੇ ਤਰੀਕੇ ਨਾਲ ਆਪਾਂ ਮੁਕਾਬਲਾ ਨਹੀਂ ਕਰਨਾ। ਆਪਣਾ ਮੇਨ ਮਕਸਦ ਇਹੀ ਹੈ ਕਿ ਡੈਮੇਜ ਕਰਨਾ ਹੈ।
ਬਿਲਕੁਲ, ਉਹਨੂੰ ਡੈਮੇਜ ਕਰਨ ਤੱਕ ਹੀ ਮਤਲਬ ਆ ਸਾਡਾ।
ਤਾਂ ਕਿੰਨੀ ਕੁ ਇਹ ਦੂਰੀ ਕਿੰਨੀ ਕੁ ਹੈਗੀ ਹੈ ਇਹਦੀ, ਕਿੰਨੇ ਕੁ ਮੀਟਰ ਤੱਕ ਚਲਾ ਜਾਂਦਾ?
300 ਮੀਟਰ ਤੱਕ ਦੂਰੀ ਹੈ, 100 ਫੁੱਟ ਤੱਕ ਹਾਈਟ ਹੈ ਇਸ ਦੀ।
ਉਡਾ ਦਿਓ ਫਿਰ, ਮੈਂ ਕਹਿੰਦਾ ਅੱਜ ਇੱਥੇ ਤੁਸੀਂ ਲੈ ਕੇ ਤਾਂ ਆਏ ਹੋ ਹੁਣ
ਸਾਡੇ ਆਗੂਆਂ ਨੇ ਜਾਬਤਾ ਕਿਹਾ ਵੀ ਹਲੇ 1 ਘੰਟਾ ਵੇਟ ਕਰੋ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਜਿੱਦਾਂ ਦੇ ਵੀ ਕੋਈ ਰਿਜ਼ਲਟ ਆਉਂਦਾ ਹੈ। ਅਸੀਂ ਉਹਨਾਂ ਡਰੋਨ ਆਵੇਗਾ ਤਾਂ ਅਸੀਂ ਇਹ ਡਰੋਨ ਲਈ ਤੇ ਡਰੋਨ ਉਡਾਉਣ ਲਈ ਤਾਂ ਲੈ ਕੇ ਆਏ ਹਾਂ ਅਸੀਂ, ਜਦੋਂ ਉਹਨਾਂ ਦਾ ਆਵੇਗਾ ਤਾਂ ਵਿੱਚ ਆ ਕੇ ਜ਼ਰੂਰ ਡੈਮੇਜ ਕਰਾਂਗੇ ਉਹਨੂੰ।
ਇੰਤਜ਼ਾਰ ਕਰ ਰਹੇ ਹੋ 5 ਵਾਲੀ ਮੀਟਿੰਗ ਦਾ, ਕਿਉਂਕਿ 5 ਵਜੇ ਮੀਟਿੰਗ ਸੱਦੀ ਗਈ ਹੈ, ਗੱਲਬਾਤ ਜੋ ਹੋਊਗੀ ਫਿਰ ਉਸੇ ਹਿਸਾਬ ਦੇ ਨਾਲ ਕੰਮ ਸ਼ੁਰੂ ਹੋਊਗਾ।
ਜਿੱਦਾਂ ਜਿੱਦਾਂ ਸਾਡੇ ਆਗੂਆਂ ਦਾ ਸਾਨੂੰ ਹੁਕਮ ਆਊਗਾ, ਉਦਾਂ ਹੀ ਕੰਮ ਸਟਾਰਟ ਹੋਊਗਾ ਜੀ।
ਤਾਂ ਕਿੱਥੋਂ ਲੈ ਕੇ ਕਿੱਥੋਂ ਆਏ ਹੋ? ਇੱਥੋਂ ਪੰਜਾਬ ਤੋਂ ਹੀ ਮੰਗਾਇਆ ਕਿ ਬਾਹਰੋਂ ਮੰਗਾਇਆ?
ਪੰਜਾਬ ਤੋਂ ਹੀ ਕਿਤੇ ਮਾਰਕੀਟ ਤੋਂ ਪਰਚੇਜ ਕੀਤਾ ਜੀ ਅਸੀਂ।
ਖਰਚਾ ਤੁਹਾਡਾ ਵੀ ਇਸ ਤੇ ਹੋ ਗਿਆ ਹੋਊਗਾ।
ਕੋਈ ਗੱਲ ਨਹੀਂ, ਸਾਨੂੰ ਖਰਚੇ ਦੀ ਪਰਵਾਹ ਨਹੀਂ, ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ।
ਸਾਨੂੰ ਖਰਚੇ ਦਾ ਕੋਈ ਚੱਕਰ ਨਹੀਂ, ਸਾਡਾ ਡੈਮੇਜ ਵੀ ਹੋ ਜਾਊਗਾ। ਸਾਡਾ ਇੱਕ ਵਾਰ ਪਲਾਨ ਸਕਸੈਸਫੁਲ ਹੋ ਗਿਆ ਤਾਂ ਸਾਡੀ ਫਤਿਹ ਆ।
ਠੀਕ ਹੈ ਬਾਈ ਜੀ, ਤਾਂ ਕਹਿੰਦੇ ਕਿ ਇੱਕ ਵਾਰ ਪਲਾਨ ਸਕਸੈਸਫੁਲ ਹੋ ਗਿਆ ਤਾਂ ਸਾਡੀ ਫਤਿਹ ਹੈ। ਤਾਂ ਡਰੋਨ ਲੈ ਕੇ ਆਏ ਨੇ ਖਾਸ ਤੌਰ ਦੇ ਉੱਤੇ, ਕਹਿੰਦੇ ਜਿਵੇਂ ਲੋਹੇ ਨੂੰ ਲੋਹਾ ਵੱਢਦਾ ਤਾਂ ਉਵੇਂ ਹੀ ਅਸੀਂ ਵੀ ਡਰੋਨ ਦੇ ਰਾਹੀਂ, ਡਰੋਨ ਦੇ ਨਾਲ ਹੀ ਪੰਗਾ ਲਵਾਂਗੇ, ਪੇਚਾ ਪਾਵਾਂਗੇ। ਪਰ ਵੇਟ ਕਰ ਰਹੇ ਨੇ, ਇੰਤਜ਼ਾਰ ਕਰ ਰਹੇ ਨੇ ਆਗੂਆਂ ਦਾ ਕਿ ਜਿਸ ਤਰੀਕੇ ਨਾਲ ਉਹਨਾਂ ਦਾ ਫੈਸਲਾ ਆਊਗਾ, ਉਸ ਤੋਂ ਬਾਅਦ ਹੀ ਇਹਨਾਂ ਦੇ ਵੱਲੋਂ ਆਪਣਾ ਕੰਮ ਸ਼ੁਰੂ ਕੀਤਾ ਜਾਊਗਾ। ਕੈਮਰਾ ਪਰਸਨ ਜਸ਼ਨ ਨਾਲ ਗਗਨਦੀਪ ਸਿੰਘ, pro punjab TV.